ਲਗਾਤਾਰ ਤੀਜੇ ਦਿਨ ਦਰਜ ਕੀਤੀ ਗਈ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ, ਜਾਣੋ ਆਪੋ ਆਪਣੇ ਸ਼ਹਿਰ ਦੇ ਤਾਜ਼ਾ ਰੇਟ। ਜੀ ਹਾਂ, ਜਿਨ੍ਹਾਂ ਦੇ ਘਰ ਕੋਈ ਫੰਕਸ਼ਨ ਹੈ, ਵਿਆਹ ਸ਼ਾਦੀ ਹੈ, ਸੋਨਾ ਖਰੀਦਣਾ ਹੈ, ਤਾਂ ਫਿਰ ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਖਾਸ ਕਰਕੇ ਔਰਤਾਂ ਦੇ ਲਈ ਇਹ ਖਬਰ ਬੇਹੱਦ ਜ਼ਰੂਰੀ ਹੈ, ਕਿਉਂਕਿ ਸੋਨੇ ਦੇ ਗਹਿਣਿਆਂ ਦੇ ਨਾਲ ਸਭ ਤੋਂ ਜ਼ਿਆਦਾ ਮੋਹ ਪਿਆਰ ਔਰਤਾਂ ਨੂੰ ਹੁੰਦਾ ਹੈ। ਘਰ ਦੀ ਗ੍ਰਹਿਣੀ ਜਿਹੜੀ ਆ, ਇਹਨਾਂ ਗਹਿਣਿਆਂ ਨੂੰ ਬਣਵਾ ਕੇ ਮਾੜੇ ਵਕਤ ਦੇ ਵਿੱਚ ਉਹਨਾਂ ਨੂੰ ਯੂਜ਼ ਵੀ ਕਰਦੀ ਹੈ। ਤਾਂ ਫਿਰ ਇਹ ਖਬਰ ਜਿਹੜੀ ਆ ਸਾਰੀਆਂ ਗ੍ਰਹਿਣੀਆਂ ਦੇ ਲਈ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਫੰਕਸ਼ਨ, ਪਾਰਟੀ ਜਾਂ ਫਿਰ ਕੋਈ ਵਿਆਹ ਸ਼ਾਦੀ ਹੈ, ਤਾਂ ਫਿਰ ਇਹ ਖਬਰ ਬੇਹੱਦ ਖਾਸ ਹੈ ਤੁਹਾਡੇ ਲਈ। ਨਵਰਾਤਰੀ ਤੋਂ ਪਹਿਲਾਂ ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਖੁਸ਼ਖਬਰੀ ਹੈ। ਸਰਾਫਾ ਬਾਜ਼ਾਰ ਦੇ ਵਿੱਚ ਅੱਜ ਲਗਾਤਾਰ ਤੀਜੇ ਦਿਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਬੁੱਧਵਾਰ ਨੂੰ ਫਿਰ ਸੋਨੇ ਦੀ ਕੀਮਤ ਵਿੱਚ 330 ਰੁਪਏ ਪ੍ਰਤੀ 10 ਗ੍ਰਾਮ ਘਟ ਗਈ ਹੈ। ਇਸ ਦੇ ਨਾਲ ਹੀ ਚਾਂਦੀ ਦੀਆਂ ਕੀਮਤਾਂ 'ਚ ਕੋਈ ਬਦਲਾਅ ਨਹੀਂ ਹੋਇਆ। ਅੱਜ 24 ਕੈਰੇਟ ਸੋਨੇ ਦੀ ਕੀਮਤ 77,070.3 ਰੁਪਏ ਪ੍ਰਤੀ 10 ਗ੍ਰਾਮ ਹੈ, ਜੋ ਕਿ 330.0 ਰੁਪਏ ਦੀ ਗਿਰਾਵਟ ਨੂੰ ਦਰਸਾਉਂਦੀ ਹੈ। ਇਸ ਦੇ ਨਾਲ ਹੀ 22 ਕੈਰੇਟ ਸੋਨੇ ਦੀ ਕੀਮਤ 300 ਰੁਪਏ ਦੀ ਗਿਰਾਵਟ ਦੇ ਨਾਲ 70,660 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਈ ਹੈ। ਪਿਛਲੇ ਇੱਕ ਹਫ਼ਤੇ 'ਚ 24 ਕੈਰੇਟ ਸੋਨੇ ਦੀ ਕੀਮਤ 0.46% ਦਾ ਉਤਾਰ ਚੜ੍ਹਾਅ ਦੇਖਿਆ ਗਿਆ ਹੈ, ਜਦਕਿ ਪਿਛਲੇ ਮਹੀਨੇ ਇਸ ਦੇ ਵਿੱਚ 5.5% ਦੀ ਗਿਰਾਵਟ ਆਈ ਹੈ। ਚਾਂਦੀ ਦੀ ਕੀਮਤ ਬਿਨਾਂ ਕਿਸੇ ਬਦਲਾਅ ਦੇ 98,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਸਥਿਰ ਬਣੀ ਹੋਈ ਹੈ। ਤੁਹਾਨੂੰ ਅਲੱਗ-ਅਲੱਗ ਸ਼ਹਿਰਾਂ ਦਾ ਹਾਲ ਵੀ ਦੱਸ ਦਿੰਦੇ ਹਾਂ, ਕਿੱਥੇ ਸੋਨਾ ਕਿੰਨਾ ਕੁ ਸਸਤਾ ਹੈ ਤੇ ਕਿੰਨਾ ਕੁ ਮਹਿੰਗਾ। ਦਿੱਲੀ ਦੇ ਵਿੱਚ ਸੋਨੇ ਦੀ ਕੀਮਤ ਦੀ ਜੇ ਗੱਲ ਕੀਤੀ ਜਾਵੇ, ਸੋਨੇ ਦੀ ਕੀਮਤ ਦਿੱਲੀ ਦੇ ਵਿੱਚ 10 ਗ੍ਰਾਮ ਦੇ ਲਈ 77,073 ਰੁਪਏ ਹੈ। ਪਿਛਲੇ ਦਿਨ 1 ਅਕਤੂਬਰ 2024 ਨੂੰ 10 ਗ੍ਰਾਮ ਸੋਨੇ ਦੀ ਕੀਮਤ ਉੱਥੇ 77,563 ਰੁਪਏ ਸੀ। ਮੁੰਬਈ ਦੇ ਵਿੱਚ ਸੋਨੇ ਦੀ ਕੀਮਤ ਜਿਹੜੀ ਆ, 10 ਗ੍ਰਾਮ ਸੋਨੇ ਦੀ ਮੌਜੂਦਾ ਕੀਮਤ ਹੈਗੀ ਆ 76,927 ਰੁਪਏ, ਜੋ ਕਿ 1 ਅਕਤੂਬਰ ਨੂੰ 2024 ਨੂੰ ਸੀਗੀ 77,417 ਰੁਪਏ ਅਤੇ 26 ਸਤੰਬਰ 2024 ਨੂੰ ਸੀ 77,057 ਰੁਪਏ। ਕੋਲਕਾਤਾ 'ਚ ਸੋਨੇ ਦੀ ਅੱਜ ਦੀ ਕੀਮਤ ਜੋ ਹੈ, ਕੋਲਕਾਤਾ ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ ਅੱਜ 76,925 ਰੁਪਏ ਹੈ, ਜੋ ਕਿ 1 ਅਕਤੂਬਰ ਨੂੰ 2024 ਨੂੰ ਸੀਗੀ 77,415, ਯਾਨੀ ਕਿ ਘੱਟ ਦਰਜ ਕੀਤੀ ਗਈ ਹੈ। ਲਗਾਤਾਰ ਗਿਰਾਵਟ ਜਿਹੜੀ ਹੈ ਸੋਨੇ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਇੱਕ ਮਿਸ ਕਾਲ ਦੇ ਰਾਹੀਂ ਵੀ ਕੀਮਤ ਜਾਣ ਸਕਦੇ ਹੋ, ਕਿੱਥੇ ਸੋਨੇ ਦੀ ਕਿੰਨੀ ਕੀਮਤ ਹੈ। ਇੱਕ ਮਿਸ ਕਾਲ ਕਰੋ ਤੇ ਉਸ ਤੇ ਜਾਣੋ ਸੋਨੇ ਦੀ ਕੀਮਤ ਕਿੰਨੀ ਹੈ। 22 ਕੈਰੇਟ ਤੇ 18 ਕੈਰੇਟ ਸੋਨੇ ਦੇ ਗਹਿਣਿਆਂ ਤੇ ਰਿਟੇਲ ਰੇਟਾਂ ਨੂੰ ਜਾਣਨ ਦੇ ਲਈ ਤੁਸੀਂ 9955664433 ਤੇ ਮਿਸ ਕਾਲ ਕਰ ਸਕਦੇ ਹੋ। ਕੁਝ ਸਮੇਂ ਦੇ ਅੰਦਰ SMS ਰਾਹੀਂ ਦਰਾਂ ਉਪਲਬਧ ਹੋ ਜਾਣਗੀਆਂ। ਇਸ ਤੋਂ ਇਲਾਵਾ ਲਗਾਤਾਰ ਅਪਡੇਟ ਬਾਰੇ ਜਾਣਕਾਰੀ ਲਈ ਤੁਸੀਂ www.ibjarates.com ਤੇ ਜਾ ਕੇ ਰੇਟਸ ਜਿਹੜੇ ਆ ਚੈੱਕ ਕਰ ਸਕਦੇ ਹੋ।